ਭਾਜੀ, ਇੰਨੇ ਮੋਬਾਈਲ?
ਹਾਂਜੀ ਭਾਈ।
ਇੰਨੇ ਮੋਬਾਈਲ ਕੀ ਕਰਦੇ ਪਏ ਇੱਥੇ?
ਭਾਜੀ, ਵਾਚ ਟਾਈਮ ਵਧਾਉਂਦੇ ਪਏ ਅਸੀਂ ਇੱਥੇ।
ਕਿਸ ਚੀਜ਼ ਦੇ ਵਾਚ ਟਾਈਮ?
ਭਾਜੀ, ਲੋਕਾਂ ਦੇ ਫੋਲੋ ਤਾਂ ਹਜ਼ਾਰ ਹੋ ਜਾਂਦੇ ਯੂਟੀਊਬ ਤੇ।
ਅੱਛਾ, ਯੂਟੀਊਬ ਦਾ ਜਿਹੜਾ ਵਾਚ ਟਾਈਮ ਹੁੰਦਾ ਚਾਰ ਘੰਟੇ, ਚਾਰ ਹਜ਼ਾਰ ਘੰਟੇ,
ਹਾਂਜੀ, ਉਹ ਚਾਰ ਹਜ਼ਾਰ ਘੰਟਾ ਜਿਹੜਾ ਨਹੀਂ, ਉਹ ਅਸੀਂ ਵਧਾ ਸਕਦੇ ਆ ਪੰਦਰਾਂ ਦਿਨਾਂ ਦੇ ਵਿੱਚ।
ਉਹ ਕਿੱਦਾਂ ਜੀ? ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਕਿੱਦਾਂ ਸਰ?
ਹਾਂਜੀ ਸਰ, ਬਿਲਕੁਲ। ਲੈ ਸਰ, ਤੁਸੀਂ ਦੇਖਿਆ ਕੀ ਹੈ, ਇਹ ਤਾਂ ਸ਼ੁਰੂ ਹੋਇਆ ਵਾ ਸਰ।
ਕਿੱਦਾਂ ਸਰ ਮਤਲਬ?
ਸਰ ਦੇਖੋ, ਹੁਣ ਦੁਨੀਆ ਕਿੱਦਾਂ ਬਣਾਉਂਦੀ ਆ ਆਪਣੇ, ਅਹ, ਦੇਖੋ ਵੀਡੀਓ ਬਣਾਉਂਦੀ ਆ ਤੇ ਅਗਲੇ ਕਹਿੰਦੇ ਸਾਡਾ ਚਾਰ ਹਜ਼ਾਰ ਵਾਚ ਟਾਈਮ ਨਹੀਂ ਪੂਰਾ ਹੋ ਰਿਹਾ ਪਿਆ।
ਹਾਂ, ਕਈਆਂ ਦਾ ਚਾਰ ਹਜ਼ਾਰ ਵਾਚ ਟਾਈਮ ਨਹੀਂ ਪੂਰਾ ਹੁੰਦਾ ਸਰ।
ਤੇ ਅਸੀਂ ਪੰਦਰਾਂ ਦਿਨਾਂ 'ਚ ਕਰਦੇ ਹੀ ਗਰੰਟੀ ਲੈਂਦੇ ਜੀ। ਸਾਡੇ ਕੋਲ ਹੈਗਾ ਵਾ ਕੁਛ ਮੋਬਾਈਲ ਮੇਰੇ ਕੋਲ ਪਏ ਇੱਥੇ, ਕੁਛ ਮੋਬਾਈਲ ਮੇਰੇ ਬੰਦੇ ਕੰਮ ਕਰ ਰਹੇ ਨੇ ਆਫਿਸ 'ਚ, ਠੀਕ ਹੈ ਜੀ।
ਅੱਛਾ ਜੀ।
ਤੇ ਦੂਜੀ ਗੱਲ ਇਹ ਆ ਜੀ, ਤੁਸੀਂ ਆਪਣਾ ਵਾਚ ਟਾਈਮ ਜੇ ਵਧਾਉਣਾ ਵਾ ਤੇ ਮੇਰਾ ਸਕਰੀਨ ਤੇ ਨੰਬਰ ਚੱਲਦਾ ਪਿਆ ਵਾ ਜੀ।
ਅੱਛਾ। ਅੱਛਾ ਜੀ, ਜਿਹੜਾ ਸਕਰੀਨ ਤੇ ਨੰਬਰ ਚੱਲਦਾ ਤੁਹਾਡਾ ਸਰ ਇਹ?
ਹਾਂਜੀ, ਬਿਲਕੁਲ ਮੇਰਾ ਵਾ ਜੀ।
ਠੀਕ ਹੈ ਜੀ। ਇਹਦੇ ਇਹਦੇ ਨਾਲ ਇਹਦੇ ਨਾਲ ਸਰ ਕੀ ਹੋਊਗਾ?
ਤੇ ਤੁਸੀਂ ਸਰ, ਇਹਦੇ ਨਾਲ ਇਹ ਹੈ ਕਿ ਅਸੀਂ ਕੁਛ ਪੇਮੈਂਟ ਲੈਂਦੇ ਹਾਂ ਲੈਂਦੇ ਹਾਂ ਸਭ ਤੋਂ ਜੈਨੂਅਲ ਆ, ਬਿਲਕੁਲ ਥੋੜ੍ਹੀ ਪੇਮੈਂਟ ਲੈਂਦੇ ਹਾਂ, ਥੋੜ੍ਹੀ ਪੇਮੈਂਟ 'ਚ ਅਸੀਂ ਕਰ ਦਿੰਦੇ ਹਾਂ।
ਅੱਛਾ ਜੀ।
ਵਾਚ ਟਾਈਮ ਚਾਰ ਹਜ਼ਾਰ ਘੰਟਾ, ਪੰਦਰਾਂ ਦਿਨ ਦੀ ਗਰੰਟੀ ਹੈ ਜੀ।
ਅੱਛਾ ਜੀ।
ਅਗਰ ਨਹੀਂ ਹੋਇਆ ਤੇ ਤੁਹਾਡੇ ਪੈਸੇ ਅਸੀਂ ਵਾਪਸ ਕਰ ਦਾਂਗੇ।
ਅੱਛਾ, ਜੇ ਪੰਦਰਾਂ ਦਿਨਾਂ 'ਚ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਨਹੀਂ ਹੋ ਰਿਹਾ ਤਾਂ ਤੁਹਾਨੂੰ ਤੁਸੀਂ ਪੈਸੇ ਵਾਪਸ ਕਰ ਦਾਂਗੇ ਕਲਾਇੰਟ ਨੂੰ।
ਹਾਂਜੀ, ਬਿਲਕੁਲ ਸਰ, ਬਿਲਕੁਲ ਸਰ।
ਤੇ ਜਿਹੜੇ ਆ ਚੱਲਦੇ ਪਏ ਸਰ ਸਰ ਇਹ ਕਿਹਨਾਂ ਦੇ ਚੱਲਦੇ ਪਏ ਸਰ ਇਹ?
ਇਹ ਸਰ, ਇਹ ਸਾਡੇ ਕਲਾਇੰਟ ਦੇ WhatsApp ਤੇ ਕਾਲਾਂ ਆਈਆਂ ਵਾ ਤੇ ਉਹਨਾਂ ਨੇ ਸਾਨੂੰ ਕੁਝ ਪੇਮੈਂਟ ਸੈਂਡ ਕੀਤੀ ਹੈ ਤੇ ਤਾਂ ਕਰਕੇ ਅਸੀਂ ਉਹਨਾਂ ਦੇ ਲੱਗੇ ਹੋਏ ਜੀ ਮਿਹਨਤ ਕਰਨ ਆਪਣਾ। ਇਹ ਛੋਟਾ ਜਿਹਾ ਰੁਜ਼ਗਾਰ।
ਅੱਛਾ ਜੀ, ਜਾਣੀ ਕਿ ਜਾਣੀ ਕਿ ਜਿਹੜੀ ਪੇਮ ਜਿਹੜੀ ਤੁਹਾਨੂੰ ਉਹਨਾਂ ਨੇ ਪੇਮੈਂਟ ਦਿੱਤੀ ਆ, ਸ- ਜਾਂ ਤੁਸੀਂ ਉਹਨਾਂ ਦੇ ਵਾਚ ਟਾਈਮ ਨੂੰ ਪੂਰੇ ਕਰਦੇ ਪਏ ਹੋ।
ਹਾਂਜੀ, ਬਿਲਕੁਲ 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 ਜੀ, ਬਿਲਕੁਲ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ ਸਰ।
ਹਾਂਜੀ, ਤੇ ਉਹ ਅਸੀਂ ਕਰਦੇ ਪਏ ਆ ਜੀ। ਤੇ ਹੋਰ ਤੁਸੀਂ ਦੱਸੋ ਕੀ ਪੁੱਛਣਾ ਚਾਹੁੰਦੇ, ਪੁੱਛ ਸਕਦੇ ਆ ਜੀ।
ਬਸ ਇਹੀ ਪੁੱਛਣਾ ਚਾਹੁੰਦਾ ਸੀ, ਮੈਂ ਕਿਹਾ ਦੇਖਿਆ ਸੀ ਇਹ ਕੀ ਹਿਸਾਬ ਕਿਤਾਬ ਆ।
ਹਾਂਜੀ। ਨਹੀਂ ਨਹੀਂ ਸਰ, ਤੁਸੀਂ ਆਏ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ। ਦੇਖੋ, ਆਪਾਂ ਦਾ ਅ, ਸਾਨੂੰ ਇਹ ਹੁੰਦਾ ਕਿ ਵੱਧ ਤੋਂ ਵੱਧ ਸਾਡੇ ਕਲਾਇੰਟ ਜੁੜੇ, ਅਸੀਂ ਜੈਨੂਅਲ ਕੰਮ ਕਰੀਏ, ਕੋਈ ਫੇਕ ਨਾ ਕਰੀਏ, ਕਿਉਂਕਿ ਯੂਟੀਊਬ ਤੇ ਤੁਹਾਨੂੰ ਪਤਾ ਸਰ ਫੇਕ ਕਿੰਨਾ ਚੱਲਦਾ ਪਿਆ ਅੱਜ ਕੱਲ੍ਹ।
ਹਾਂ, ਫੇਕ ਤਾਂ ਚੱਲਦਾ ਵਾ।
ਹਾਂ, ਬਸ ਸਰ ਇਹੀ ਗੱਲ ਆ, ਅਸੀਂ ਨਹੀਂ ਫੇਕ ਕਰ ਸਕਦੇ, ਨਾ ਕਰਨਾ ਵਾ, ਕਿਉਂਕਿ ਜੈਨੂਅਲ ਆਪਣੇ ਕਲਾਇੰਟ ਜੁੜੇ ਸਾਡੇ ਨਾਲ। ਅਸੀਂ ਇਹ ਕਹਿੰਦੇ ਆ ਕਿ ਕਲਾਇੰਟ ਜੁੜਨ ਤੋਂ ਬਾਅਦ, ਠੀਕ ਹੈ ਜੀ, ਤੇ ਅਸੀਂ ਕਹਿੰਦੇ ਉਹਨਾਂ ਦੇ ਅਸੀਂ ਚਾਰ ਹਜ਼ਾਰ ਘੰਟਾ ਵਾਚ ਟਾਈਮ ਵਧਾਈਏ, ਠੀਕ ਹੈ ਜੀ, ਤੇ ਉਹਨਾਂ ਨੂੰ ਵੀ ਉਹਨਾਂ ਦਾ ਚੈਨਲ ਅਸੀਂ ਮੋਨੋਟਾਈਜ਼ ਕਰਾਈਏ, ਠੀਕ ਹੈ ਜੀ, ਉਹ ਤਾਂ ਕਿ ਆਪਣਾ ਰੁਜ਼ਗਾਰ ਉਹ ਵੀ ਚਲਾ ਸਕੇ, ਵੀਡੀਓ ਬਣਾਵੇ ਅੱਛੇ ਅੱਛੇ, ਯੂਟੀਊਬ ਵਾਲਿਆਂ ਨੂੰ ਵਧੀਆ ਮੈਸੇਜ ਦੇਵੇ ਔਰ ਵਧੀਆ ਸੋਸ਼ਲ ਮੀਡੀਆ ਤੇ ਆਪਣੀ ਵਧੀਆ ਵਾਇਰਲ ਕਰੇ, ਠੀਕ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਔਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੰਨੇ ਸਾਡੇ ਮੇਨ, ਤੁਸੀਂ ਦੇਖੋ ਅੱਜ ਕੱਲ੍ਹ ਤੁਸੀਂ ਦੇਖਿਆ ਹੀ ਹੋਣਾ ਤ- ਤਕਰੀਬਨ ਤਕਰੀਬਨ ਕਿ ਆਪਣਾ ਫੋਲੋ ਤਾਂ ਸਾਰੇ ਵੱਧ ਜਾਂਦੇ ਆ ਜੀ।
ਹਾਂਜੀ, ਸਬਸਕ੍ਰਾ ਹਜ਼ਾਰ ਸਬਸਕ੍ਰਾਈਬਰ ਤਾਂ ਹੋ ਜਾਂਦੇ,
ਹਾਂਜੀ, ਫੋਲੋ ਫੋਲੋ ਤਾਂ ਕਰ ਲੈਂਦੇ, ਬੰਦਾ ਕਹਿੰਦਾ ਚਲੋ ਕੋਈ ਨਹੀਂ, ਆਪਾਂ ਯਾਰ ਯਾਰ ਦੋਸਤ ਯਾਰਾਂ ਦੋਸਤ ਜਿੱਦਾਂ ਕਹਿ ਦਿੰਦੇ, ਯਾਰ ਦੋਸਤ ਨੂੰ ਵੀ ਕਹਿ ਦਿੰਦੇ ਯਾਰ ਮੇਰਾ ਯਾਰ ਸਬਸਕ੍ਰਾਈਬ ਕਰਾ ਦੀ ਯਾਰ, ਇੱਦਾਂ ਦਾ ਯਾਰ ਆਪਣਾ ਚੈਨਲ ਆ ਨਾ, ਤੁਹਾਨੂੰ ਪਤਾ ਅੱਜ ਕੱਲ੍ਹ ਚਲੋ ਉਹ ਵੀ ਹੋ ਜਾਊਗਾ ਫੋਲੋ, ਹਨਾ ਜੀ, ਉਹ ਵੀ ਹੋ ਜਾਊਗਾ।
ਬਟ ਵਾਚ ਟਾਈਮ ਬਹੁਤ ਘੱਟ ਲੋਕੀ ਕਰਦੇ ਆ। ਹੂੰ ਹੂੰ
ਤੇ ਲੇਕਿਨ ਗੱਲ ਇਹ ਵੀ ਆ, ਦੇਖੋ ਮੇਨ ਚਾਰ ਹਜ਼ਾਰ ਘੰਟਾ ਜਿਹੜਾ ਵਾ ਜੀ, ਹੈ ਜੀ, ਚਾਰ ਹਜ਼ਾਰ ਘੰਟਾ ਜਿਹੜਾ ਵਾ ਉਹ ਕਿੱਦਾਂ ਪੂਰਾ ਕਰਨਾ ਤੁਸੀਂ?
ਹਾਂਜੀ।
ਉਹ ਕਰਨਾ ਅਸੀਂ, ਉਹ ਕਰਨਾ ਅਸੀਂ ਵੀ ਕਿਉਂ, ਕਿੱਦਾਂ?
ਉਹ ਅੱਛਾ ਜੀ,
ਪੰਦਰਾਂ ਦਿਨਾਂ ਦੇ ਵਿੱਚ ਗਰੰਟੀ ਦੇ ਨਾਲ ਜੀ।
ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਚਾਰ ਹਜ਼ਾਰ ਘੰਟੇ ਪੂਰੇ ਕਰ ਦਿੰਦੇ ਆ ਕਸਟਮਰ ਦੇ, ਤਾਂ ਚੈਨਲ ਨੂੰ ਮੋਨੋਟਾਈਜ਼ ਕਰ ਦਿੰਦੇ ਆ, ਤੇ ਉਹਨਾਂ ਨੂੰ ਉਸ ਤੋਂ ਬਾਅਦ ਇਨਕਮ ਸ਼ੁਰੂ ਹੁੰਦੀ ਹੈ ਕਿ ਨਹੀਂ ਹੁੰਦੀ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹੋਊਗੀ, ਬਿਲਕੁਲ, ਕਿਉਂ ਨਹੀਂ ਹੋਊਗੀ? ਤੁਸੀਂ ਦੇਖ ਲਓ, ਗਰੰਟੀ ਹੈ ਸਾਡੀ, ਅਜਮਾ ਕੇ ਦੇਖੋ।
ਤੇ ਕਮ ਸੇ ਕਮ ਵੀਡੀਓ ਕਿੰਨੀ ਬੰਦਾ ਪਾਵੇ, ਕਿ ਡੇਲੀ ਦੀ ਵੀਡੀਓ ਪਾਵੇ ਕਿ ਕਦੀ ਕਦੀ ਵੀਡੀਓ ਪਾਵੇ?
ਨਹੀਂ ਦੇਖੋ ਜੀ, ਜਦੋਂ ਆਪਣਾ ਮੋਨੋਟਾਈਜ਼ਰ ਆਪਣਾ ਨਹੀਂ ਚੈਨਲ ਹੋ ਰਿਹਾ, ਦੋ ਤੋਂ ਤਿੰਨ ਵੀਡੀਓ ਪਾਣੀਆਂ ਜ਼ਰੂਰੀ ਹੈ ਜੀ।
ਇੱਕ ਦਿਨ ਚ?
ਹਾਂਜੀ, ਇੱਕ ਦਿਨ ਚ ਘੱਟੋ ਘੱਟ ਨਹੀਂ ਤੇ ਦੋ ਤੋਂ ਤਿੰਨ ਵੀਡੀਓ ਪਾਵਾਂਗੇ, ਉਹਦੇ ਨਾਲ ਇਹ ਆ ਕਿ ਤੁਹਾਡੇ ਵਿਊ ਨਹੀਂ ਰੁਕੂਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੀਜੀ ਗੱਲ ਇਹ ਆ, ਜਦੋਂ ਆਪਣੇ ਵਿਊ ਰੁਕ ਜਾਂਦੇ ਆ, ਉੱਥੇ ਆਪਾਂ ਇੱਕ ਵੀਡੀਓ ਪਾ ਕੇ ਸੋ ਜਾਂਦੇ ਆ, ਯੂਟੀਊਬ ਵਾਲਾ ਕਹਿੰਦਾ ਬਸ ਇਹ ਲੱਗਦਾ ਡੈਡ ਆ, ਸਿੱਧੀ ਜਿਹੜੀ ਗੱਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਆਪਾਂ ਵੀਡੀਓ ਇੱਕ ਤੋਂ ਦੋ ਤਿੰਨ ਪਾਵਾਂਗੇ ਨਾ, ਵੀਡੀਓ ਡੇਲੀ ਪਾਣੀਆਂ ਤਿੰਨ ਵੀਡੀਓ, ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਮੋਨੋਟਾਈਜ਼ਰ ਹੋ ਗਿਆ, ਫਿਰ ਤੁਹਾਨੂੰ ਯੂਟੀਊਬ ਵਾਲਿਆਂ ਨੇ ਆਪ ਹੀ ਕਹਿ ਦੇਣਾ ਵਾ ਕਿ ਵੀਡੀਓ ਦੇ ਸਿਸਟਮ ਦੇ ਨਾਲ ਕਿੱਦਾਂ ਚੱਲਣਾ ਤੁਸੀਂ, ਉਹ ਵੀ ਦੱਸਦੇ ਆ ਕੁਛ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਸਰ, ਕਿੰਨੇ ਪੈਸੇ ਕਮਾ ਚੁੱਕੇ ਲੋਕੀ ਤੁਹਾਡੇ ਨਾਲ ਸੰਪਰਕ ਕਰਕੇ?
ਸਰ, ਬੜੇ ਲੋਕੀ, ਪੰਜ ਹਜ਼ਾਰ ਚੈਨਲ ਤਾਂ ਅਸੀਂ ਮੋਨੋਟਾਈਜ਼ਰ ਕਰਵਾ ਚੁੱਕੇ ਆ ਜੀ, ਘੱਟੋ ਘੱਟ ਨਹੀਂ ਪੰਜ ਹਜ਼ਾਰ ਚੈਨਲ ਬਹੁਤ ਹੁੰਦਾ ਜੀ।
ਤੇ ਪੰਜ ਹਜ਼ਾਰ ਬੰਦਿਆਂ ਨੂੰ ਇਨਕਮ ਸ਼ੁਰੂ ਹੁਣ ਆਈ ਹੈ ਕਿ ਨਹੀਂ ਆਈ ਫਿਲਹਾਲ ਦੀ ਘੜੀ ਨੂੰ?
ਬਿਲਕੁਲ ਜੀ, ਆਈ ਜੀ, ਕਿਉਂ ਨਹੀਂ ਆਈ?
ਅੱਛਾ ਜੀ, ਠੀਕ ਹੈ ਜੀ, ਚਲੋ।
ਹੁਣ ਜੇ ਤੁਸੀਂ ਸਾਡੇ ਕੋਲ ਆਪਣਾ ਕਰਵਾਉਣਾ ਵਾਚ ਟਾਈਮ, ਕਿਸੇ ਨੇ ਵੀ ਕਰਵਾਉਣਾ ਹੋਵੇ, ਅਸੀਂ ਆਪਣਾ ਤੁਹਾਨੂੰ ਮੈਸੇਜ ਦੇ ਰਹੇ ਹਾਂ, ਤੁਸੀਂ ਆਪਣਾ WhatsApp ਤੇ ਕੰਟੈਕਟ ਕਰ ਸਕਦੇ ਆ ਮੇਰੇ ਨਾਲ, ਠੀਕ ਆ ਜੀ। ਦੂਜੀ ਗੱਲ, ਆਪਣਾ ਤੁਸੀਂ ਵਾਚ ਟਾਈਮ ਵਧਾ ਸਕਦੇ ਆ ਜੇ ਤਾਂ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਸਰ, ਤੁਸੀਂ ਵਾਚ ਟਾਈਮ ਦੇ ਨਾਲ ਨਾਲ ਸਬਸਕ੍ਰਾਈਬਰ ਵੀ ਕਰਾਉਂਦੇ ਆ ਕਿ ਨਹੀਂ ਕਰਵਾਉਂਦੇ? ਜੇ ਕਿਸੇ ਨੂੰ ਮੰਨ ਕੇ ਚਲੋ ਸਬਸਕ੍ਰਾਈਬਰ ਦੀ ਦਿੱਕਤ ਆ ਰਹੀ ਹੈ,
ਬਿਲਕੁਲ ਹਾਂਜੀ, ਉਹ ਮੈਂ ਮੇਰੀ ਵੀਡੀਓ ਚੱਲਦੀ ਹੈ, ਮੇਰੀ ਐਂਡ ਤੱਕ ਤੁਸੀਂ ਵੀਡੀਓ ਦੇਖਿਓ। ਮੈਂ ਆਹੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸਬਸਕ੍ਰਾਈਬਰ ਦਾ ਉਹ ਪਾ ਦੂੰਗਾ ਟਾਈਟਲ ਕਿ ਤੁਹਾਡੇ ਸਬਸਕ੍ਰਾਈਬਰ ਕਿੱਦਾਂ ਵਧੂਗੇ, ਫੋਲੋ ਯਾਨੀ ਕਿ ਕਿੱਦਾਂ ਹੋਊਗੇ ਤੁਹਾਡੇ।
ਤਾਂ ਯਾਨੀ ਕਿ ਤੁਸੀਂ ਫੋਲੋ ਵੀ ਕਰਵਾਉਂਗੇ ਤਾਂ ਟਾਈਮ ਵਾਚ ਵੀ ਵਧਾਉਂਗੇ, ਇਹ ਗਰੰਟੀ ਹੈ ਸਰ ਤੁਹਾਡੀ?
ਬਿਲਕੁਲ ਜੀ, ਹਾਂਜੀ ਬਿਲਕੁਲ। ਲਾਸਟ ਟਾਈਮ ਤੇ ਮੇਰੀ ਵੀਡੀਓ ਪੂਰੀ ਤੁਸੀਂ ਜੇ ਵੀਡੀਓ ਮੇਰੀ ਪੂਰੀ ਦੇਖ ਲਈ ਨਾ, ਤੁਹਾਡੀ ਮੈਂ ਇੱਕ ਲਾਸਟ ਤੇ ਐਸਾ ਤੁਹਾਨੂੰ ਇੱਕ ਸੈਟਿੰਗ ਦੱਸ ਦੂੰਗਾ ਜੀ, ਯੂਟੀਊਬ ਦੀ ਐਸੀ ਸੈਟਿੰਗ ਦੱਸੂੰਗਾ, ਤੁਸੀਂ ਕਹਿਣਾ ਵਾਕਈ ਗੱਲ ਸਹੀ ਆ।
ਜੇ ਨਾ ਵਧਾ ਸਕੇ? ਠੀਕ ਹੈ ਸਰ, ਕੋਈ ਗੱਲ ਨਹੀਂ।
ਹਾਂਜੀ, ਲਾਸਟ ਵਿੱਚ
ਔਰ ਜਿੰਨੇ ਵੀ ਵੀਡੀਓ ਨੂੰ ਦੇਖਦੇ ਪਏ, ਵਾਚ ਕਰਦੇ ਪਏ, ਜਿਨ੍ਹਾਂ ਨੂੰ ਟਾਈਮ ਦੀ ਦਿੱਕਤ ਆ ਰਹੀ ਆ, ਚਾਰ ਹਜ਼ਾਰ ਘੰਟੇ ਦੀ ਦਿੱਕਤ ਆ ਰਹੀ ਆ, ਤਾਂ ਰਜੀਵ ਭਰਾ ਨੂੰ ਸੰਪਰਕ ਕਰੋ
ਹਾਂ ਜੀ, ਤੇ ਮੇਰਾ ਚੈਨਲ ਫੋਲੋ ਕਰੋ ਔਰ ਸ਼ੇਅਰ ਕਰੋ ਤੇ ਔਰ
ਤੇ ਉਹਨਾਂ ਦੇ ਚੈਨਲ ਨੂੰ ਫੋਲੋ ਵੀ ਕਰੋ, ਸ਼ੇਅਰ ਵੀ ਕਰੋ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਹੈ ਚਾਰ ਹਜ਼ਾਰ ਘੰਟੇ ਦੀ, ਇਹ ਰਜੀਵ ਭਾਜੀ ਬੈਠੇ ਨੇ, ਇਹ ਆਪ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦੂਗੇ।
ਤੇ ਉਹ ਅਸੀਂ ਬੈਠੇ ਨੇ, ਕੋਈ ਚੱਕਰ ਨਹੀਂ।
ਇਹਨਾਂ ਕੋਲ ਮੋਬਾਈਲ ਇਹ ਵੀ ਆ ਤਾਂ ਕੁਛ ਇਹਨਾਂ ਦੇ ਕਲਾਇੰਟਾਂ ਕੋਲ ਵੀ ਪਏ ਆ, ਉਹ ਆਪ ਹੀ ਕਰ ਦੂਗੇ।
ਤੇ ਕੁਛ ਮੇਰੀ ਟੀਮ ਲੱਗੀ ਹੋਈ ਹੈ ਜੀ ਆਫਿਸ ਦੇ ਵਿੱਚ।
ਤੁਹਾਡੀ ਟੀਮ ਸਰ ਆਫਿਸ 'ਚ ਬੈਠਦੀ ਹੈ?
ਹਾਂਜੀ, ਉਹ ਪਿੱਛੇ ਕਮਰਾ ਆਪਾਂ ਉਹਨਾਂ ਨੂੰ ਲੈ ਕੇ ਦਿੱਤਾ ਹੋਇਆ, ਉਹ ਲੱਗੇ ਹੋਏ ਆਪਣੇ ਦੜਾ ਦੜ। ਤੇ ਇਸ ਕਰਕੇ ਅਸੀਂ ਥੋੜਾ ਤੁਹਾਨੂੰ ਦਿਖਾਇਆ, ਤੁਸੀਂ ਹੁਣ ਆ ਹੀ ਗਏ ਆ ਤੇ ਦਿਖਾਣੇ ਤਾਂ ਪੈਣਾ ਹੀ ਸੀ ਜੀ ਤੁਹਾਨੂੰ।
ਠੀਕ ਆ ਸਰ। ਹਾਂ, ਮੈਂ ਅਚਾਨਕ ਹੀ ਆ ਗਿਆ ਸਰ, ਤੁਸੀਂ ਕੁਝ ਕਰਦੇ ਪਏ ਸੀ, ਦੇਖਦੇ ਪਏ।
ਹਾਂਜੀ, ਅਚਾਨਕ ਤੁਸੀਂ ਆ ਗਏ ਆ, ਤੁਸੀਂ ਹੁਣ ਸਾਡੇ ਕਲਾਇੰਟ ਜੀ ਆਏ ਆ ਤੇ ਉਹਨਾਂ ਨੂੰ ਦਿਖਾਣਾ ਪੈਂਦਾ ਵਾ। ਤੁਸੀਂ ਸਾਡਾ ਵੀਡੀਓ ਲਾਈਵ ਕਰਨਾ ਵਾ, ਠੀਕ ਹੈ ਜੀ, ਤੇ ਔਰ ਲੋਕਾਂ ਨੂੰ ਦਿਖਾਣਾ ਵਾ, ਤੇ ਹੁਣ ਤੁਹਾਨੂੰ ਤਾਂ ਦੱਸਣਾ ਹੀ ਪੈਣਾ ਵਾ ਜੀ ਕਿ ਸਾਡੇ ਕੋਲ ਫਿਲਹਾਲ ਇੰਨੇ ਕੁ ਹੈ ਮੋਬਾਈਲ ਤੁਹਾਨੂੰ ਸ਼ੋਅ ਕੀਤੇ ਆ, ਸਾਡੇ ਕੋਲ ਮੁੰਡੇ ਲੱਗੇ ਹੋਏ ਆ, ਕੰਮ ਕਰ ਰਹੇ, ਵਰਕ ਕਰ ਰਹੇ।
ਹੂੰ। ਯਾਨੀ ਕਿ ਤੁਹਾਡੀ ਪ੍ਰੋਪਰ ਟੀਮ ਆ ਸਰ?
ਬਿਲਕੁਲ ਟੀਮ ਆਈ, ਬਿਲਕੁਲ ਬਿਲਕੁਲ, ਕੋਈ ਐਦਾਂ ਦੀ ਗੱਲ ਨਹੀਂ ਜੀ, ਬਿਲਕੁਲ ਜੀ।
ਠੀਕ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਲੋਕਾਂ ਦੇ ਚਾਰ ਹਜ਼ਾਰ ਘੰਟੇ ਪੂਰੇ ਹੋ ਸਕੇ।
ਪੂਰੇ ਕਰ ਸਕੀਏ।
ਹਾਂ, ਓਕੇ ਸਰ।
ਓਕੇ ਜੀ, ਓਕੇ, thank.